ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਥਮ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਇਸ ਵਕਤ ਅਸੀਂ ਮੌਜੂਦ ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੀਆਂ ਹਨ, ਨਤਮਸਤਕ ਹੋ ਰਹੀਆਂ ਨੇ। ਪੂਰੇ ਦਰਬਾਰ ਸਾਹਿਬ ਨੂੰ ਅਲੌਕਿਕ ਜਿਹੜਾ ਨਜ਼ਾਰਾ ਤੁਸੀਂ ਦਰਬਾਰ ਸਾਹਿਬ ਦਾ ਦੇਖ ਸਕਦੇ ਹੋ। ਫੁੱਲਾਂ ਦੇ ਨਾਲ ਜਿਹੜੀ ਹੈ ਸਜਾਵਟ ਕੀਤੀ ਗਈ ਹੈ। ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਫੁੱਲ ਨੇ ਉਹ ਮੰਗਵਾਏ ਗਏ ਨੇ ਤੇ ਜਿਹੜੀ ਫੁੱਲਾਂ ਦੀ ਸਜਾਵਟ ਹੈ ਉਹ ਕੀਤੀ ਗਈ ਹੈ। ਲਾਈਟਾਂ ਦੇ ਨਾਲ ਪੂਰੇ ਹਰਮੰਦਰ ਸਾਹਿਬ ਨੂੰ ਸਜਾਇਆ ਗਿਆ ਹੈ। ਸ਼੍ਰੀ ਰਾਮਸਰ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਹੈ ਉਹ ਵੀ ਆਰੰਭ ਹੋ ਚੁੱਕਿਆ ਹੈ ਤੇ ਕੁਝ ਹੀ ਦੇਰ ਵਿੱਚ ਇਹ ਨਗਰ ਕੀਰਤਨ ਜਿਹੜਾ ਹੈ ਸ਼੍ਰੀ ਹਰਮੰਦਰ ਸਾਹਿਬ ਦੇ ਬਾਹਰ ਪੁੱਜਣ ਵਾਲਾ ਹੈ। ਤੁਹਾਨੂੰ ਦ੍ਰਿਸ਼ ਜਿਹੜੇ ਨੇ, ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਹਰਮੰਦਰ ਸਾਹਿਬ ਦੇ ਬਾਹਰ ਦੀਆਂ, ਪ੍ਰਵੇਸ਼ ਦੁਆਰ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਜਿਹੜੀ ਹੁੰਮ ਹੁਮਾ ਕੇ ਪਹੁੰਚ ਰਹੀ ਹੈ। ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਇੱਥੇ ਹਾਜ਼ਰੀ ਭਰੀ ਹੈ, ਕੀ ਕਹਿਣਾ ਚਾਹੋਗੇ?
ਸਾਨੂੰ ਵਧੀਆ ਲੱਗਦਾ ਬਾਬਾ ਜੀ, ਮਤਲਬ ਬਹੁਤ ਦੂਰੋਂ ਆਏ ਅਸੀਂ।
ਕਿੱਥੋਂ ਆਏ ਹੋ?
ਅਸੀਂ ਪਟਨਾ ਬਿਹਾਰ ਤੋਂ ਆਏ ਜੀ।
ਪਟਨਾ ਬਿਹਾਰ ਤੋਂ। ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਆਉਂਦੇ।
ਤੇ ਕਿੰਨੇ ਕੁ ਉਤਸੁਕਤਾ ਰਹਿੰਦੀ ਹੈ ਇਸ ਦਿਨ ਦੇ ਇੱਥੇ ਆਉਣ ਦੇ ਵਿੱਚ?
ਸਾਨੂੰ ਤਾਂ ਹੁਣ ਮੈਂ ਬਹੁਤ ਵਧੀਆ ਲੱਗਦਾ ਮਤਲਬ।
ਐਕਸਾਈਟਮੈਂਟ ਕਿੰਨੀ ਕੁ ਹੁੰਦੀ ਹੈ? ਸਜਾਵਟ ਦੇਖੀ ਫੁੱਲਾਂ ਦੀ?
ਹਾਂਜੀ।
ਅੰਦਰ ਫੁੱਲਾਂ ਦੀ ਸਜਾਵਟ ਦੇਖੀ ਹੈ?
ਹਾਂਜੀ ਹਾਂਜੀ ਦੇਖੀ ਬਹੁਤ ਵਧੀਆ ਲੱਗਿਆ ਜੀ।
ਕਿੰਨਾ ਕੁ ਵਧੀਆ ਲੱਗਾ? ਸੋ ਦੇਖਿਆ ਕਿ ਸੰਗਤ ਜਿਹੜੀ ਹੈ ਦੂਰੋਂ ਦੂਰੋਂ ਇੱਥੇ ਪਹੁੰਚ ਰਹੀ ਹੈ। ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹ ਇੱਥੇ ਆਏ ਨੇ। कहाँ से आए सर?
जी तो हम हरियाणा से आए मैडम।
हरियाणा से स्पेशल आए हैं यहाँ?
स्पेशल तो मैम हम जम्मू कटरा ड्यूटी करते हैं मैम, रेलवे पुलिस में, पर यहाँ पे दर्शन के लिए आए थे।
दर्शन के लिए। क्या कहना चाहेंगे, आज फूलों की अंदर सजावट कैसा लगा आपको?
जी मैम, देखने का बहुत अच्छा है, बहुत अच्छा है, बहुत अच्छा आदर्श होता है बाहर से। एक सिख धर्म ऐसा है मैडम जो निष्पक्ष भाव से यहाँ से लोग आते हैं और अपना श्रद्धा भाव से अपना दर्शन करते हैं, खाना खाते हैं मैडम। बहुत अच्छा लगा मैम यहाँ पे आके।
ਸੋ ਦੇ ਤੇ ਦੇਖ ਸਕਦੇ ਹੋ ਕਿ ਸੰਗਤਾਂ ਦੂਰੋਂ ਦੂਰੋਂ ਜਿਹੜੀਆਂ ਨੇ ਆਈਆਂ ਨੇ ਇਹ ਅਲੌਕਿਕ ਨਜ਼ਾਰਾ ਵੇਖਣ। ਸਜਾਵਟ ਜਿਹੜੀ ਕੀਤੀ ਗਈ ਹੈ, ਅ, ਪੂਰੇ ਦਰਬਾਰ ਨੂੰ ਸਜਾਇਆ ਗਿਆ ਹੈ। ਹੋਰ ਸੰਗਤ ਹੈ, ਗੱਲਬਾਤ ਕਰਦੇ ਹਾਂ।
ਵਾਹਿ ਖਾਲਸਾ ਵਾਹਿਗੁਰੂ ਜੀ ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਹੋ ਸਰ?
ਅਸੀਂ ਬਟਾਲੇ ਤੋਂ ਆਏ ਹਾਂ ਜੀ।
ਬਟਾਲੇ ਤੋਂ ਸਪੈਸ਼ਲ ਇਸ ਦਿਨ ਨੂੰ ਇੱਥੇ ਦਰਬਾਰ ਤੇ ਨਤਮਸਤਕ ਹੋਣ ਆਏ ਹੋ?
ਹਾਂਜੀ ਹਾਂਜੀ ਆਉਂਦੇ ਆਉਂਦੇ।
ਕੀ ਕੀ ਕਹਿਣਾ ਚਾਹੋਗੇ, ਅੱਜ ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੀਆਂ?
ਅੱਜ ਗੁਰਪੁਰਬ ਆ, ਪ੍ਰਕਾਸ਼ ਪੁਰਬ ਆ ਗੁਰੂ ਗ੍ਰੰਥ ਸਾਹਿਬ ਜੀ ਦਾ ਬਈ। ਬਹੁਤ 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 ਦੂਰ ਤੋਂ ਸੰਗਤਾਂ ਆਈਆਂ ਮਹਾਰਾਜ ਪਾਤਸ਼ਾਹ, ਇੰਨਾ ਉਤਸ਼ਾਹ ਆ, ਮਤਲਬ ਸਾਨੂੰ ਕੋਈ ਕੰਮ ਯਾਦ ਨਹੀਂ ਹੁੰਦੇ ਜਿਹੜੇ ਕੰਮ ਗੁਰੂ ਗ੍ਰੰਥ ਰਾਮਦਾਸ ਕਰ ਦਿੰਦੇ ਆ। ਇਹ ਬਹੁਤ ਵੱਡੀ ਜਗ੍ਹਾ ਹੈ, ਸਭ ਤੋਂ ਸਾਰਿਆਂ ਨੂੰ ਆਉਣਾ ਚਾਹੀਦਾ ਇੱਥੇ। ਇਹ ਸਭ ਦਾ, ਸਭ ਧਰਮਾਂ ਦਾ ਇੱਕ ਸਾਂਝਾ ਗੋਲਡਨ ਟੈਂਪਲ ਹੈ। ਇਹ ਇੱਕ ਸਿੱਖਾਂ ਦਾ ਹੀ ਨਹੀਂ ਹੈ, ਹਰ ਇੱਕ ਆਦਮੀ ਨੂੰ ਆਉਣਾ ਚਾਹੀਦਾ, ਹਰ ਇੱਕ ਧਰਮ ਦੇ ਬੰਦੇ ਨੂੰ ਆਉਣਾ ਚਾਹੀਦਾ। ਇਹਦੇ ਗੁਰਬਾਣੀ ਵਿੱਚ ਹਰ ਭਗਤ ਦੀ ਬਾਣੀ ਲਿਖੀ ਆ, ਭਗਤ ਕਬੀਰ ਸਾਹਿਬ ਦੀ ਲਿਖੀ ਆ, ਬਾਬਾ ਫਰੀਦ ਸਾਹਿਬ ਮੁਸਲਮਾਨ ਹੋਏ ਉਹਨਾਂ ਦੀ ਲਿਖੀ ਆ, ਪੰਦਰਾਂ ਭਗਤਾਂ ਦੀ ਬਾਣੀ ਲਿਖੀ ਗਈ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਵੀ ਦੱਸ ਰਹੀਆਂ ਨੇ, ਇੱਥੇ ਹਰ ਕੋਈ ਕੋਈ ਵੀ ਭੇਦਭਾਵ ਨਹੀਂ ਕੀਤਾ ਜਾਂਦਾ, ਸਾਂਝੀ ਭਾਈਵਾਲਤਾ ਦਾ ਇੱਥੇ ਜਿਹੜਾ ਸੰਦੇਸ਼ ਦਿੱਤਾ ਜਾਂਦਾ ਹੈ ਆਪਸੀ ਭਾਈਚਾਰੇ ਦਾ। ਸੋਲਾਂ ਸੌ ਚਾਰ ਈਸਵੀ ਦੇ ਵਿੱਚ ਜਿਹੜਾ ਹੈ ਉਹ ਇੱਥੇ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਜਿਹੜਾ ਹੋਇਆ ਸੀ। ਬਾਬਾ ਬੁੱਢਾ ਸਾਹਿਬ ਜੀ ਨੇ ਪਹਿਲਾ ਹੁਕਮਨਾਮਾ ਪੜ੍ਹਿਆ ਸੀ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ। ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਹੁਮ ਹੁਮਾ ਕੇ ਇੱਥੇ ਪਹੁੰਚ ਰਹੀਆਂ ਨੇ। ਅਲੌਕਿਕ ਨਜ਼ਾਰਾ ਤੁਹਾਨੂੰ ਦਿਖਾ ਰਹੇ ਹਾਂ। ਕਾਫੀ ਲੱਖਾਂ ਦੀ ਤਾਦਾਦ ਵਿੱਚ ਜਿਹੜੀਆਂ ਸੰਗਤਾਂ ਨੇ ਇੱਥੇ ਹਾਜ਼ਰੀ ਭਰ ਰਹੀਆਂ ਨੇ। ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਜਿਹੜਾ ਹੈ ਇਹ ਨਜ਼ਾਰਾ ਦੇਖ ਰਹੀਆਂ ਨੇ, ਬਾਬਾ ਜੀ ਦੇ ਦਰ ਤੇ ਨਤਮਸਤਕ ਹੋ ਰਹੀਆਂ ਨੇ। ਅੰਦਰ ਜਿਹੜੇ ਨੇ ਜਲੋ ਵੀ ਸਜਾਏ ਗਏ ਨੇ, ਨੌ ਤੋਂ ਬਾਰਾਂ ਵਜੇ ਤੱਕ ਜਿਹੜੇ ਜਲੋ ਸਜੇ ਰਹਿਣਗੇ। ਸ਼ਾਮ ਨੂੰ ਜਿਹੜੀ ਹੈ ਉਹ ਦੀਪਮਾਲਾ ਕੀਤੀ ਜਾਏਗੀ, ਆਤਿਸ਼ਬਾਜ਼ੀ ਹੋਵੇਗੀ। ਹੋਰ ਵੀ ਜਿਹੜੀਆਂ ਸੰਗਤਾਂ ਨੇ ਦੇਖ ਸਕਦੇ ਹੋ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਹਾਂ।
ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੰਮ੍ਰਿਤਸਰ ਸਾਹਿਬ ਤੋਂ ਹੀ ਆਏ ਹਾਂ, ਲੇਕਿਨ ਤਕਰੀਬਨ ਇੱਥੋਂ ਸਾਢੇ ਚਾਰ ਕਿਲੋਮੀਟਰ ਮੇਰਾ ਘਰ ਹੈ ਤੇ ਅੱਜ ਮੈਂ ਗੁਰੂ ਰਾਮਦਾਸ ਦੇ ਗੁਰਪੁਰਬ ਤੇ ਪੈਦਲ ਚੱਲ ਕੇ ਆਇਆ ਜੀ। ਕਾਫੀ ਦਿਲ ਦੇ ਵਿੱਚ ਸੀ, ਮੇਰਾ ਆਪਰੇਸ਼ਨ ਹੋਇਆ ਤੇ ਮੈਂ ਪਹਿਲੋਂ ਪੈਦਲ ਆਉਂਦਾ ਸੀ ਗੁਰੂ ਰਾਮਦਾਸ ਦੇ ਵੀ, ਗੁਰੂ ਆਪਣੇ ਬਾਬੇ ਸ਼ਹੀਦੀ ਵੀ, ਪਰ ਮੇਰਾ ਕੁਛ ਆਪਰੇਸ਼ਨ ਨੌ ਮਹੀਨੇ ਪਹਿਲੇ ਆਇਆ ਸੀ ਤੇ ਅੱਜ ਮੈਂ ਘਰਦਿਆਂ ਨੂੰ ਕਿਹਾ ਕਿ ਮੈਂ ਬਾਬੇ ਦੇ ਜ਼ਰੂਰ ਜਾਣਾ ਤੇ ਉਹਨਾਂ ਅੱਜ ਆਖਿਆ ਵੀ ਜਾਓ ਪੈਦਲ, ਤੇ ਬਾਬੇ ਨੇ ਮੇਰੀ ਮੌਤ ਮੰਨਤ ਪੂਰੀ ਕੀਤੀ ਹੈ। ਮੈਂ ਅੱਜ ਪੈਦਲ ਚੱਲ ਕੇ ਆਇਆ ਜੀ, ਆਪਰੇਸ਼ਨ ਹੋਣ ਤੋਂ ਬਾਅਦ ਮੈਂ ਬਿਲਕੁਲ ਠੀਕ ਹੈ। ਔਰ ਜੋ ਬਾਬਾ ਜੀ ਨੇ ਸੋਚਿਆ ਸੀ, ਜੋ ਮੈਂ ਸੋਚਿਆ ਸੀ, ਬਾਬਾ ਜੀ ਨੇ ਮਨੋਕਾਮਨਾ ਮੇਰੀਆਂ ਪੂਰੀਆਂ ਕੀਤੀਆਂ। ਤੇ ਮੈਂ ਕਹਿੰਦਾ ਕਿ ਹਰ ਸਿੱਖ ਸੰਗਤ ਨੂੰ ਜੋ ਗੁਰੂ ਰਾਮਦਾਸ ਤੋਂ ਸੁੱਖ ਦਿਓ, ਜੋ ਕੁਛ ਮੰਗਦੇ ਹੋ, ਸੱਚੇ ਉਤਸ਼ਾਹ ਨਾਲ, ਸੱਚੀ ਪ੍ਰਾਰਥਨਾ ਕਰਕੇ, ਸੱਚੀ ਅਰਦਾਸ ਕਰਕੇ ਗੁਰੂ ਰਾਮਦਾਸ ਦੇਰੀ ਕਰ ਸਕਦਾ ਹੈ, ਪਰ ਉਹ ਜ਼ਰੂਰ ਪੂਰੀ ਕਰਦਾ ਜੀ। ਅੱਜ ਦਾ ਬੜਾ ਇਤਿਹਾਸਕ ਤਿਉਹਾਰ ਹੈ, ਬੜਾ ਚੰਗਾ ਦਿਨ ਹੈ। ਅੱਜ ਸਾਜਨਾ ਦਿਵਸ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਤੇ ਅੰਦਰ ਪਾਲਕੀ ਸਾਹਿਬ ਤਿਆਰ ਹੋਈ ਹੈ। ਬੜੇ ਸ- ਵੇਖ ਵੇਖ ਕੇ ਬੜਾ ਦਿਲ ਆਨੰਦ ਹੁੰਦਾ ਹੈ ਕਿ ਇਸ ਗੁਰੂ ਰਾਮਦਾਸ ਦੀ ਜਿੰਨੀ ਸੁਣਦੇ ਹਾਂ, ਜਿੰਨੀ ਵੇਖਦੇ ਹਾਂ, ਉਹ ਤੋਂ ਵੀ ਜ਼ਿਆਦਾ ਪਰੰਪਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤਾਂ ਦੀ ਅਥਾਹ ਸ਼ਰਧਾ ਜਿਹੜੀ ਹੈ ਦੇਖ ਸਕਦੇ ਹੋ ਕਿ ਉਹਨਾਂ ਦੀਆਂ ਬਿਮਾਰੀਆਂ, ਕਸ਼ਟ ਜਿਹੜੇ ਨੇ ਇੱਥੇ ਹਾਜ਼ਰੀ ਭਰ ਕੇ ਦੂਰ ਹੁੰਦੇ ਨੇ, ਸਾਂਝੇ ਕਰ ਰਹੇ ਨੇ ਸੰਗਤ। ਹੋਰ ਵੀ ਸੰਗਤਾਂ ਜਿਹੜੀਆਂ ਨੇ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਦਰਬਾਰ ਸਾਹਿਬ ਪ੍ਰਵੇਸ਼ ਦੁਆਰ ਦਾ ਤੁਹਾਨੂੰ ਦ੍ਰਿਸ਼ ਜਿਹੜਾ ਹੈ ਉਹ ਦਿਖਾ ਰਹੇ ਆ। ਸ- ਫੁੱਲਾਂ ਦੀ ਸਜਾਵਟ ਅੰਦਰ ਕੀਤੀ ਗਈ ਹੈ। ਬਹੁਤ ਹੀ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਫੁੱਲ ਨੇ ਉਹ ਮੰਗਵਾਏ ਗਏ ਨੇ। ਸੰਗਤਾਂ ਲਈ- ਸੰਗਤਾਂ ਇਸ ਮਨਮੋਹਕ ਦ੍ਰਿਸ਼ ਨੂੰ ਦੇਖਣ ਇੱਥੇ ਪਹੁੰਚ ਰਹੀਆਂ ਨੇ ਤੇ ਹਰ ਕੋਈ ਇਸ ਦ੍ਰਿਸ਼ ਨੂੰ ਆਪਣੇ ਮੋਬਾਈਲ ਫੋਨ ਦੇ ਵਿੱਚ, ਕੈਮਰਿਆਂ ਦੇ ਵਿੱਚ ਜਿਹੜਾ ਹੈ ਉਹ ਕੈਦ ਕਰ ਰਿਹਾ ਹੈ। ਤੁਸੀਂ ਵੀ ਇੱਥੇ ਦਰਸ਼ਨ ਕਰੋ, ਆਓ ਤੇ ਸਾਨੂੰ ਕਮੈਂਟ ਬਾਕਸ ਵਿੱਚ ਦੱਸੋ ਕਿ ਕਿੱਦਾਂ ਦਾ ਲੱਗਾ ਤੁਹਾਨੂੰ ਇੱਥੇ ਆ ਕੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।